Gurmukh Singh son of Veer Singh, Baldev Singh son of Sardar Suba Singh, Gurjeet Singh son of Sardar Karnail Singh, Harjinder Singh son of Sardar Gurnam Singh, Mann Singh son of Sardar Mandar Singh. ਇਹ ਅੱਠ ਬੰਦਿਆਂ ਦੀ ਕਮੇਟੀ ਤੇ ਨੌਵਾਂ ਜਿਹੜਾ ਸਿੰਘ ਉਹ ਗ੍ਰੰਥੀ ਸਿੰਘ ਆਪਣਾ ਬਾਬਾ ਕੁਲਵੰਤ ਸਿੰਘ ਜੀ, ਭਾਈ ਕੁਲਵੰਤ ਸਿੰਘ son of Puran Singh. ਇਹ ਕਮੇਟੀ ਸਭ ਸੰਗਤ ਨੂੰ ਪ੍ਰਵਾਨ ਹੈ ਜੀ? ਪ੍ਰਵਾਨ। ਜੈਕਾਰਾ ਛੱਡ ਕੇ ਕਿਤੇ ਪ੍ਰਵਾਨ ਕਰਾ ਦਿਓ। ਬੋਲੇ ਸੋ ਨਿਹਾਲ। ਸੋ ਇਹ ਕਮੇਟੀ ਜਿਹੜੀ ਹੈ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਬਣੀ ਆ ਤੇ ਬੇਨਤੀ ਕੀਤੀ ਸੀ ਕਿ ਇਹ ਕਮੇਟੀ ਜਿਹੜੀ ਆ ਸਾਰੇ ਅੰਮ੍ਰਿਤਧਾਰੀ ਸਿੰਘ, ਤਕਰੀਬਨ ਅੰਮ੍ਰਿਤਧਾਰੀ ਸਿੰਘ ਨੇ ਤੇ ਸਾਰਿਆਂ ਸਿੰਘਾਂ ਨੇ ਜੋ ਸੇਵਾ ਆਪਾਂ ਦੱਸੀ ਸੀ, ਜਦੋਂ ਅੰਮ੍ਰਿਤ ਵੇਲੇ ਪ੍ਰਕਾਸ਼ ਹੋਣਾ ਆ, ਇਹ ਨੌਵਾਂ ਦੇ ਵਿੱਚੋਂ ਪੰਜ ਤੇ ਲਾਜ਼ਮੀ ਆ। ਇਹ ਨਹੀਂ ਕਿ ਹਰੇਕ ਹੀ ਵੰਡ ਵਰਤ ਕੇ ਵੀ ਆ ਸਕਦੇ ਆ, ਆਪਾਂ ਆਪਣੀ ਸਹਿਮਤੀ ਦੇ ਨਾਲ ਪੰਜ ਪੰਜ ਦਿਨ ਕਰ ਲਓ ਤੁਸੀਂ, ਹਫ਼ਤਾ ਹਫ਼ਤਾ ਕਰ ਲਓ, ਉਹ ਤੁਹਾਡੀ ਮਰਜ਼ੀ, ਜਿਸ ਤਰ੍ਹਾਂ ਮਰਜ਼ੀ ਤੁਸੀਂ ਆਪਣੀ ਬਹਿ ਕਮੇਟੀ ਦੀ ਮੀਟਿੰਗ ਕਰਕੇ ਵੀ ਇੰਨੇ ਇੰਨੇ ਸਿੰਘਾਂ ਡਿਊਟੀ ਲਾਉਣੀ ਆ। ਦੇਗ ਤੇ ਤੁਹਾਡੇ ਰੋਜ਼ ਬਣਦੀ ਆ ਨਾ?
ਨਹੀਂ ਬਾਬਾ ਜੀ।
ਇੱਕ ਮੈਂ ਬੇਨਤੀ ਕਰੂੰਗਾ ਕਿ ਘਰ ਪ੍ਰਤੀ ਕਿੰਨੇ ਘਰ ਨੇ ਪਿੰਡ ਦੇ ਵਿੱਚ ਤਕਰੀਬਨ?
100।
100 ਘਰ ਨੇ। ਜੇ ਇੱਕ ਇੱਕ ਦਿਨ ਆਪਾਂ ਗ੍ਰੰਥੀ ਸਿੰਘ ਨੂੰ ਨੋਟ ਕਰਾ ਦਈਏ ਆਪਾਂ ਲਿਸਟ, ਰੋਜ਼ ਦੇਗ ਬਣੇ, ਰੋਜ਼ ਅੱਧਾ ਕਿਲੋ ਦੀ ਬਣ ਜੇ, ਭਾਵੇਂ ਪਾਈਆ ਦੀ ਬਣ ਜੇ, ਤੁਹਾਡੀ ਹੁਣ ਦੀ ਸੰਗਤ ਆਉਂਦੀ ਆ। 100 ਦਿਨਾਂ ਬਾਅਦ ਵਾਰੀ ਆਉਣੀ ਤੁਹਾਡੀ। ਜੇ 100 ਘਰ ਆ ਤੇ 100 ਘਰ ਦੀ ਇਹ 100 ਦਿਨ ਬਾਅਦ ਵਾਰੀ, 3 ਮਹੀਨਿਆਂ ਬਾਅਦ, 3.25 ਮਹੀਨਿਆਂ ਬਾਅਦ ਵਾਰੀ ਆਉਣੀ। ਤੇ ਮੈਂ ਸਮਝਦਾ ਵੀ 3.25 ਮਹੀਨਿਆਂ ਬਾਅਦ ਦੇਗ ਦੀ ਅਰਦਾਸ ਜਿਹੜੀ ਆ, ਉਹ ਹੋ ਜਵੇ ਤਾਂ ਕੋਈ ਮਾੜੀ ਗੱਲ ਨਹੀਂ ਇੱਕ ਘਰ ਦੀ। ਸਹਿਮਤ ਜੀ ਇਸ ਗੱਲ ਨਾਲ? ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੱਛਾ, ਇਹ ਵੀ ਗੱਲ ਹੋ ਗਈ, ਪ੍ਰਕਾਸ਼ ਦੇ ਵੀ ਸੁੱਖ ਆਸਣ ਤੇ ਪ੍ਰਕਾਸ਼ ਜਿਹੜਾ ਕਰਾਉਣਾ ਪੰਜ ਸਿੰਘ ਦੇ ਨਾਲ ਲਾਜ਼ਮੀ ਚਾਹੀਦੇ ਇਹਨਾਂ ਦੇ। ਦੂਜਾ ਜੋ ਘਰ ਦੀ ਅਵਸਥਾ ਆ ਰਿਹਾਇਸ਼ ਗ੍ਰੰਥੀ ਸਿੰਘ ਦੀ, ਉਹਨੂੰ ਜੇ ਮਾੜਾ ਮੋਟਾ ਸੁਧਾਰ ਕਰਨ ਵਾਲਾ ਆ, ਉਹ ਵੀ ਇੱਕ ਅੱਧੇ ਦਿਨ ਦੇ ਵਿੱਚ ਕਰਵਾ ਕੇ ਦਈਏ। ਤੁਹਾਡੇ ਕੋਲ ਕਮੇਟੀ ਦਾ ਕੋਈ ਫੰਡ ਹੈਗਾ ਗੁਰਦੁਆਰਾ ਸਾਹਿਬ ਦਾ? ਗੁਰਦੁਆਰੇ ਕੋਈ ਫੰਡ ਨਹੀਂ, ਸਰਪੰਚ ਸਾਹਿਬ? ਹਾਂਜੀ।
ਉਹ ਪੁੱਛਣ ਲੱਗੇ ਸੀ, ਜਿਹੜੀ ਆਪਾਂ ਉਗਰਾਹੀ ਐਤਕੀਂ ਕੀਤੀ ਸੀ, ਉਹਨਾਂ ਕੀ ਕੀਤਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਨਗਰ ਪੀਰ ਸ਼ੇਖਾਂ ਵਿਖੇ ਆਏ ਹਾਂ ਇੰਟਰਨੈਸ਼ਨਲ ਪੰਥਕ ਦਲ ਵੱਲੋਂ, ਜੋ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ, ਬਾਨੀ ਇੰਟਰਨੈਸ਼ਨਲ ਪੰਥਕ ਦਲ ਦੇ ਜੋ ਦਿਸ਼ਾ ਨਿਰਦੇਸ਼ ਨੇ ਜਥੇਬੰਦੀ ਨੂੰ ਕਿ ਸਿੱਖੀ ਦੇ ਪ੍ਰਚਾਰ ਵਾਸਤੇ ਔਰ ਗੁਰੂ ਘਰ ਦੀ ਮਾਣ ਮਰਿਆਦਾ ਨੂੰ ਬਹਾਲ ਕਰਨ ਵਾਸਤੇ ਜਿੱਥੇ ਕੋਈ ਊਣਤਾਈ ਆ, ਉੱਥੇ ਜਾ ਕੇ ਜਥੇਬੰਦੀ ਵੱਲੋਂ ਪਹੁੰਚ ਕੇ ਮਾਣ ਮਰਿਆਦਾ ਜਿਹੜੀ ਬਹਾਲ ਕਰਵਾਈ ਜਾਵੇ, ਉਹਦੇ ਤਹਿਤ, ਮੁਹਿੰਮ ਤਹਿਤ ਜੋ ਕਿ ਪਿਛਲੇ ਸਮੇਂ ਤੋਂ ਇਸ ਨਗਰ ਦੇ ਵਿੱਚ ਗ੍ਰੰਥੀ ਸਿੰਘ ਦੀ ਸੇਵਾਵਾਂ ਨੂੰ ਲੈ ਕੇ ਕੋਈ ਦੁਬਿਧਾ ਚੱਲਦੀ ਸੀ, ਜਥੇਬੰਦੀ ਨੇ ਜੋ ਦਖਲਅੰਦਾਜ਼ੀ ਕਰਕੇ ਸਾਰੀ ਸੰਗਤ ਨੂੰ ਇਕੱਠਿਆਂ ਕਰਕੇ ਬੜੀ ਨਿਮਰਤਾ ਦੇ ਨਾਲ ਔਰ ਪਿੰਡ ਦੀ ਸੰਗਤ ਨੇ, ਨਗਰ ਸੰਗਤ ਨੇ ਬਹੁਤ ਸਹਿਯੋਗ ਦਿੱਤਾ ਆ। ਸਰਪੰਚ ਸਾਹਿਬ ਨੇ ਵੀ ਔਰ ਜਿੰਨੇ ਵੀ ਇੱਥੇ ਸਿੰਘ ਸਨ ਜੇ ਸਾਰਿਆਂ ਨੇ ਸਹਿਯੋਗ ਕਰਕੇ, ਜਥੇਬੰਦੀ ਦਾ ਸਹਿਯੋਗ ਕਰਕੇ ਕਿ ਪਿੰਡ ਦੇ ਵਿੱਚ ਗ੍ਰੰਥੀ ਸਿੰਘ ਜਿਹੜਾ ਸੀਗਾ, ਜੋ ਗ੍ਰੰਥੀ ਸਿੰਘ ਦੀ ਡਿਊਟੀ ਤੋਂ ਜੋ ਵਿਵਾਦ ਚੱਲਦਾ ਸੀ, ਉਹਨੂੰ ਵਿਵਾਦ ਨੂੰ ਖਤਮ ਕਰਦਿਆਂ ਅੱਜ ਜਥੇਬੰਦੀ ਵੱਲੋਂ ਭਾਈ ਕੁਲਵੰਤ ਸਿੰਘ ਉਹਨਾਂ ਨੂੰ ਇਸ ਨਗਰ ਦੇ ਗੁਰੂ ਘਰ ਦੀ ਗ੍ਰੰਥੀ ਸਿੰਘ ਦੀ ਸੇਵਾ ਜਿਹੜੀ ਆ ਉਹ ਸੌਂਪੀ ਗਈ ਆ, ਨਿਯੁਕਤ ਕੀਤਾ ਗਿਆ ਗ੍ਰੰਥੀ ਸਿੰਘ। ਸਾਰੀ ਸੰਗਤ ਵੱਲੋਂ, ਨਗਰ ਵੱਲੋਂ ਭਾਈ ਕੁਲਵੰਤ ਸਿੰਘ ਨੂੰ ਸਿਰਪਾਓ ਦੇ ਕੇ ਸੇਵਾਵਾਂ ਬਖਸ਼ੀਆਂ ਗੁਰੂ ਘਰ ਵੱਲੋਂ ਜਿਹੜੀਆਂ। ਸੋ ਇਹਨਾਂ ਨੇ ਵੀ ਪ੍ਰਣ ਕੀਤਾ ਕਿ ਜੋ ਸੰਗਤ ਨੇ, ਜਥੇਬੰਦੀ ਨੇ ਹੁਕਮ ਲਾਇਆ ਆ, ਦ੍ਰਿੜਤਾ ਦੇ ਨਾਲ ਇਹ ਸੇਵਾ ਨਿਭਾਉਣਗੇ ਔਰ ਸਾਰੀ ਸੰਗਤ ਇਹਨਾਂ ਦਾ ਸਹਿਯੋਗ ਕਰੇਗੀ। ਸੋ ਮੈਂ ਆਪਣੀ ਜਥੇਬੰਦੀ ਵੱਲੋਂ, ਇੰਟਰਨੈਸ਼ਨਲ ਪੰਥਕ ਦਲ ਵੱਲੋਂ, ਮੇਰੇ ਨਾਲ ਜ਼ਿਲ੍ਹਾ ਪ੍ਰਧਾਨ ਜਥੇਦਾਰ ਪਿੱਪਲ ਸਿੰਘ ਜੀ, ਭਾਈ ਬਲਵਿੰਦਰ ਸਿੰਘ ਬਲਾਕ ਪ੍ਰਧਾਨ, ਭਾਈ ਕੁਲਦੀਪ ਸਿੰਘ ਜੀ, ਸਰਬਜੀਤ ਸਿੰਘ ਵੱਲੀਆਂ, ਦਾਸ ਬਾਬਾ ਸਤਨਾਮ ਸਿੰਘ ਵੱਲੀਆਂ, ਪੰਜਾਬ ਪ੍ਰਧਾਨ ਇੰਟਰਨੈਸ਼ਨਲ ਪੰਥਕ ਦਲ ਧਾਰਮਿਕ ਵਿੰਗ, ਸਾਰੀ ਸੰਗਤ ਦਾ, ਨਗਰ ਦਾ ਧੰਨਵਾਦ ਕਰਦਾ ਔਰ ਆਸ ਕਰਦਾ ਹਾਂ ਕਿ ਜੋ ਅੱਜ ਕਮੇਟੀ ਬਣਾਈ ਗਈ ਨੌ ਮੈਂਬਰੀ, ਉਹ ਕਮੇਟੀ ਨੂੰ ਜਿਹੜਾ ਸਾਰਾ ਨਗਰ ਸਾਥ ਦੇਵੇਗਾ ਤੇ ਆਪਾਂ ਗੁਰੂ ਘਰ ਦੀਆਂ ਸੇਵਾਵਾਂ ਹੋਰ ਗੁਰੂ ਘਰ ਦੀ ਚੜ੍ਹਦੀ ਕਲਾ ਵੱਲ ਆਪਾਂ ਇਹ ਸਥਾਨ ਨੂੰ ਲੈ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।